ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਅਮਰਜੀਤ ਸਿੰਘ ਪਿੰਡਰ, ਪਿੰਡ ਬਰਾਵਲ ਤੋਂ ਸਮਾਜ ਸੇਵਕ। ਅਸੀਂ ਪਿਛਲੇ ਕਈ ਦਿਨਾਂ ਤੋਂ ਜੋ ਕਿ ਇ- ਇਲਾਕਾ ਨਿਵਾਸੀਆਂ ਵੱਲੋਂ ਸੇਵਾ ਕਈ ਪਿਛਲੇ ਦਿਨਾਂ ਤੋਂ ਚੱਲਦੀ ਆ ਰਹੀ ਹੈ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਤੇ ਪ੍ਰੈਸ ਨੋਟ ਜੋ ਕਿ Apna pind Nadala Harpreet Singh ਦਾ ਵੀ ਧੰਨਵਾਦ ਕਰਦੇ, ਜੋ ਸਮੇਂ ਸਿਰ ਜ਼ਰੂਰ ਪਹੁੰਚੇ ਹਨ। ਬਹੁਤ ਬਹੁਤ ਧੰਨਵਾਦ ਇਹਨਾਂ ਵੀਰਾਂ ਭਰਾਵਾਂ ਦਾ ਤੇ ਹੋਰ ਸਾਰੇ ਸੰਗਤਾਂ ਦਾ, ਵੱਖ-ਵੱਖ ਨਗਰਾਂ ਵਿੱਚੋਂ ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਆਪਣੇ ਪਿੰਡ ਰਾਏਪੁਰ ਰਾਜਪੂਤਾ, ਪਿੰਡ ਹਬੀਬਵਾਲ, ਪਿੰਡ ਟਾਂਡੀ, ਪਿੰਡ ਇਬਰਾਹੀਮਵਾਲ, ਜੋ ਕਿ ਵੱਖ-ਵੱਖ ਪਿੰਡਾਂ ਵਿੱਚੋਂ ਸੰਗਤਾਂ ਇਸ ਸੇਵਾ ਵਿੱਚ ਉਪਰਾਲਾ ਕਰ ਰਹੀਆਂ ਹਨ। ਔਰ ਦੇਖੋ, ਆਪਣੇ ਵੀਰ ਭਰਾ ਸੇਵਾਦਾਰ ਬਹੁਤ ਵਧੀਆ ਸੇਵਾ ਕਰ ਰਹੇ ਹਨ। ਅਸੀਂ ਹੋਰ ਵੀਰਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਿੱਥੇ ਜਿਹੜੇ ਸੇਵਾਦਾਰ ਨਹੀਂ ਪਹੁੰਚੇ ਸੇਵਾ ਵਿੱਚ, ਉਹ ਆਪਣਾ ਕੀਮਤੀ ਸਮਾਂ ਕੱਢ ਕੇ ਇਸ ਸੇਵਾ ਵਿੱਚ ਪਹੁੰਚੋ ਕਿ ਵੱਧ ਤੋਂ ਵੱਧ ਇਸ ਰੋਡ ਦੇ ਉੱਤੇ, ਇਸ ਇਲਾਕੇ ਵਿੱਚ ਵੱਧ ਤੋਂ ਵੱਧ ਸੇਵਾ ਹੋ ਸਕੇ। ਵੇਖੋ, ਤੁਹਾਨੂੰ ਪਤਾ ਅੱਗੇ ਹਾਦਸਾ ਹੋ ਜਾਂਦਾ ਵਾ, ਪਰਮਾਤਮਾ ਸੁੱਖ ਰੱਖੇ, ਇਸੇ ਤਰ੍ਹਾਂ ਹੀ ਸੇਵਾ ਵਿੱਚ ਮਨ ਲਾਈ ਰੱਖੇ ਕਿ ਤਾਂ ਜੋ ਕੋਈ ਹਾਦਸਾ ਨਾ ਹੋਵੇ। ਦੇਖੋ, ਕਿੰਨੇ ਵਧੀਆ ਵੀਰ ਆਪਣੇ ਸੇਵਾਦਾਰ ਬਹੁਤ ਵਧੀਆ ਤਰ੍ਹਾਂ ਲੱਗੇ ਹਨ, ਜੋ ਕਿ ਇਲਾ- ਇੰਨਾ ਆਪਣਾ ਇਲਾਕਾ ਨਿਵਾਸੀਆਂ ਵੱਲੋਂ ਸੇਵਾ ਹੋ ਰਹੀ ਹੈ। ਮੈਂ ਸਾਰੇ ਵੀਰ ਭਰਾਵਾਂ ਨੂੰ ਬੇਨਤੀ ਕਰਦਾ ਹਾਂ, ਨਡਾਲਾ, ਰਾਪਰ, ਪੀਰ ਬਖਸ਼, ਸਾਰੇ ਇਲਾਕਿਆਂ ਨੂੰ ਬੇਨਤੀ ਕਰਦਾ ਹਾਂ, ਆਪਣਾ ਕੀਮਤੀ ਸਮਾਂ ਕੱਢ ਕੇ ਆਪਣੀ ਵੀ ਹਾਜ਼ਰੀ ਚ ਭਰੋ। ਸਾਰੇ ਵੀਰ ਭਰਾਵਾਂ ਨੂੰ ਦੇਖੋ ਬਹੁਤ ਵਧੀਆ ਕੋਈ ਆਓ ਅਸੀਂ ਅਸੀਂ ਗੱਲਬਾਤ ਕਰਦੇ ਹਾਂ ਕਿ ਆਪ ਚਾਚਾ ਜੀ ਆਪਣੇ ਪਿੰਡ ਹਬੀਬਵਾਲ ਤੋਂ। ਚਾਚਾ ਜੀ, ਕਿੱਦਾਂ ਦੀ ਲੱਗੀ?
ਬਹੁਤ ਵਧੀਆ ਜੀ।
ਕਿੱਦਾਂ ਦੀ ਲੱਗੀ ਆਪਣੀ ਸੇਵਾ?
ਬਹੁਤ ਸੇਵਾ ਵਧੀਆ ਜੀ।
ਕਿੰਨੇ ਟਾਈਮ ਤੋਂ ਕਰਦੇ ਆ ਰਹੇ ਆਪਾਂ?
ਸਾਨੂੰ ਅੱਠ ਦਸ ਦਿਨ ਹੋ ਗਏ ਆ।
ਠੀਕ ਆ।
ਸ਼ੁਰੂ ਸ਼ੁਰੂ ਕੀਤਾ ਕੰਮ ਤੇ ਹੁਣ ਸਾਡਾ ਕੰਮ ਪੂਰਾ ਚੜ੍ਹਾਈ 'ਚ ਹੈ।
ਠੀਕ ਠੀਕ ਆ।
ਰੋਜ਼ ਸੰਗਤ ਨਾਲ ਜੁੜਦੀ ਜਾਂਦੀ ਹੈ ਤੇ ਮਨ ਤਨ ਲਾ ਕੇ ਸੇਵਾ ਕਰਦੇ ਆ।
ਹਾਂਜੀ।
ਕੋਈ ਚਾਹ ਦੀ ਸੇਵਾ ਕਰੀ ਜਾਂਦਾ, ਕੋਈ ਲੱਸੀ ਲੈ ਆਉਂਦਾ, ਕੋਈ ਕੁਛ ਕਰੀ ਜਾਂਦਾ ਤੇ ਬਹੁਤ ਮਹਾਰਾਜ ਦੀ ਕਿਰਪਾ ਵਾ।
ਹਾਂਜੀ ਹਾਂਜੀ ਹਾਂਜੀ। ਤੇ ਹੋਰ ਵੀ ਬੇਨਤੀ ਕਰਨਾ ਚਾਹੁੰਦੇ ਕਿ ਸ- ਸੰਗਤਾਂ ਇਸ ਸੇਵਾ ਵਿੱਚ ਵੱਧ ਤੋਂ ਵੱਧ ਆਉਣ?
ਹਾਂਜੀ ਹਾਂਜੀ, ਅਸੀਂ ਕਹਿੰਦੇ ਯੋਗਦਾਨ ਹੋਣਾ ਚਾਹੀਦਾ ਸੰਗਤ ਦਾ ਵੱਧ ਤੋਂ ਵੱਧ, ਜਿੰਨੀ ਸੰਗਤ ਆਊ ਉਨਾ ਚੰਗਾ ਵਾ।
ਠੀਕ ਠੀਕ ਹੈ। ਤੁਸੀਂ ਪਿਛਲੇ ਕਾਫੀ ਦਿਨਾਂ ਤੋਂ ਸੇਵਾ ਕਰ ਰਹੇ ਹੋ, ਮੈਂ ਬਹੁਤ ਵੀਡੀਓ ਵੇਖੀ ਆ ਵੀ ਗਰੁੱਪ 'ਚ ਵੀ ਆਈਆਂ ਨੇ, ਬਹੁਤ ਮਨ ਦੀ ਸ਼ਰਧਾ ਨਾਲ ਤੁਸੀਂ ਸੇਵਾ ਕਰ ਰਹੀਆਂ ਨੇ, ਕਿਉਂਕਿ ਅਲੋਸਮੈਂਟ ਵੀ ਤੁਸੀਂ ਕਰਾਈ ਸੀ ਗੁਰੂ ਘਰ ਵਿੱਚ, ਬਹੁਤ ਵਧੀਆ ਉਪਰਾਲਾ ਕਰ ਰਹੇ ਆ।
ਬਾਕੀ ਸਾਰੇ ਹਾਂਜੀ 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 ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਬਿਲਕੁਲ।
ਤੇ ਹੋਰ ਵੀ ਵੀਰ ਭਰਾ ਆਪਣੇ ਆਪ ਪਿੰਡ ਰਾਏਪੁਰ ਰਾਜਪੂਤਾ ਤੋਂ ਵੀ ਆਏ ਨੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ।
ਹਾਂ ਹਾਂ।
ਅੰਕਲ ਜੀ, ਸਤਿ ਸ਼੍ਰੀ ਅਕਾਲ ਅੰਕਲ ਜੀ।
ਵਾ- ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਸਾਧ ਸੰਗਤ ਜੀ, ਸਮੂਹ ਸਾਧ ਸੰਗਤਾਂ ਨੂੰ ਬੇਨਤੀ ਹੈ ਭਾਈ, ਇਹ ਨਰਾਲਾ ਰੋਡ ਤੋਂ ਲੈ ਕੇ ਬੇਗੋਵਾਲ ਜਿਹੜਾ ਰੋਡ ਹੈ ਮੇਨ, ਨਰਾਲੇ ਤੋਂ ਲੈ ਕੇ ਬਾਬਾ ਤਖੀਏ ਤੱਕ, ਸੰਤ ਬਾਬਾ ਕਰਮ ਸਿੰਘ ਹੋਤੀ ਮਰਦਾਨ ਤੱਕ, ਇਹ ਪਿਛਲੇ ਪੰਜਾਂ ਸੱਤਾਂ ਸਾਲਾਂ ਤੋਂ ਨਿਸ਼ਕਾਮ ਸੇਵਾ ਚੱਲ ਰਹੀ, ਜੋ ਸੜਕ ਤੇ ਬੂਟੀ ਭੰਗ ਜਾਂ ਹੋਰ ਦਰਖਤ ਵਾਧੇ ਨੇ, ਇਹ ਚੋਰਾਂ ਦਾ ਘਰ ਤੇ ਐਕਸੀਡੈਂਟ ਦਾ ਘਰ ਏ। ਇਹ ਸੰਗਤਾਂ ਨੂੰ ਬੇਨਤੀ ਵੀ ਇਹ ਨਿਸ਼ਕਾਮ ਸੇਵਾ ਚੱਲ ਰਹੀ, ਆ ਕੇ ਸਵੇਰੇ ਘੰਟਾ ਦੋ ਘੰਟੇ ਜ਼ਰੂਰ ਸੇਵਾ ਕਰਿਆ ਕਰੋ, ਕਿਉਂਕਿ ਧੰਨ ਗੁਰੂ ਅਮਰਦਾਸ ਮਹਾਰਾਜ ਦਾ ਬਚਨ ਹੈ, ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਇਹ ਗੁਰੂ ਮਹਾਰਾਜ ਦਾ ਹੁਕਮ ਹੈ ਜੋ ਸੇਵਾ ਕਰਵਾ ਰਿਹਾ। ਸੰਗਤਾਂ ਨੂੰ ਬੇਨਤੀ ਵੀ ਵੱਧ ਤੋਂ ਵੱਧ ਸਮਾਂ ਕੱਢ ਕੇ ਸੇਵਾ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੀ ਤੁਸੀਂ ਸੇਵਾ ਸਟਾਰਟ ਕੀਤੀ ਹੈ, ਕਿੱਥੋਂ ਪਹਿਲਾਂ ਕੀਤੀ ਸੀ, ਕਿੱਥੇ ਰੋਡ ਤੋਂ ਕੀਤੀ ਸੀ ਬਾਬਾ ਦੀ ਕਿਰਪਾ ਨਾਲ?
ਇਹ ਗੁਰੂ ਪਿਆਰਿਓ, ਅਸੀਂ ਕੌਣ ਸੇਵਾ ਕਰਨ ਵਾਲੇ ਆ?
ਹਾਂਜੀ।
ਸੇਵਾ ਤੇ ਉਹ ਅਕਾਲ ਪੁਰਖ ਹੀ ਕਰਾ ਰਿਹਾ ਹੈ ਜੀ। ਹਾਂਜੀ, ਉਹੋ ਹੀ ਹਿੰਮਤ ਬਖਸ਼ ਰਿਹਾ। ਪਹਿਲਾਂ ਕਿਉਂ ਨਹੀਂ ਅਸੀਂ ਸੇਵਾ ਕਰ ਲਈ?
ਤੇ
ਤੇ ਇਹ ਗੁਰੂ ਸਾਹਿਬ ਦੀ ਕਿਰਪਾ ਦੇ ਸਦਕਾ ਹੀ ਰੱਖ- ਆਪਾਂ ਕਰ ਰਹੇ ਹਾਂ, ਕਿਉਂਕਿ ਇੱਕ ਤੇ ਨੌਜਵਾਨਾਂ ਨੂੰ ਆਪਾਂ ਜਾਗਰੂਕ ਹੋ ਰਹੇ ਆ ਵੀ ਨੌਜਵਾਨਾਂ ਨੂੰ ਆਪਣਾ ਫਰਜ਼ ਪਛਾਣਨਾ ਚਾਹੀਦਾ ਹੈ ਵੀ ਭਾਈ ਆਪਾਂ ਹਉਮੈ ਹੰਕਾਰ ਨੂੰ, ਨਸ਼ੇ ਪੱਤੇ ਛੱਡ ਕੇ ਵਧੀਆ ਜੀਵਨ ਆਪਾਂ ਜੀਏ। ਪਰਉਪਕਾਰੀ ਜੀਵਨ, ਸਾਡੇ ਗੁਰੂਆਂ ਨੇ ਕਿਹਾ ਵੀ ਪਰਉਪਕਾਰੀ ਜੀਵਨ ਜੀਉਣਾ ਹੈ, ਕਿਉਂਕਿ ਮਿੱਟੀ ਕੰਮ ਨਹੀਂ ਆਉਣੀ ਕਿਸੇ ਤੋ। ਜਿਹੜਾ ਇਹ ਸੇਵਾ ਕਰ ਲੈਣੀ ਹੈ, ਇਹੀ ਆਪਣਾ ਭਲਾ ਹੈ ਇਹਦੇ ਵਿੱਚ। ਤੇ ਆਪਾਂ ਤੇ ਸਾਰੇ ਪਿੰਡਾਂ ਵਾਲਿਆਂ ਨੂੰ, ਨੌਜਵਾਨਾਂ ਨੂੰ, ਸਾਰਿਆਂ ਨੂੰ ਕਹਿੰਦੇ ਭਾਈ ਵੀ ਤੁਸੀਂ ਵੱਧ ਤੋਂ ਵੱਧ ਸੇਵਾ ਕਰੋ, ਕਿਉਂਕਿ ਆਪਾਂ ਨੂੰ ਲੋਕ ਆਪ- ਆਪ- ਸਾਡੇ ਲੋਕ ਆ, ਉਹ ਗਲਤ ਹਉਮੈ ਹੰਕਾਰ ਦੀ ਨਾ ਜੀ, ਵੀ ਆਪਾਂ ਹਉਮੈ ਹੰਕਾਰ ਦੇ ਵਿੱਚ ਆ ਕੇ ਨਾ ਯਾਰ ਮੈਨੂੰ ਕੀ ਕੋਈ ਕਹੂਗਾ, ਮੈਂ ਆ ਆਹ ਕਰਾਂ, ਮੈਂ ਕੰਮ ਉਹ ਕਰਾਂ ਕੰਮ, ਨਾ ਜੀ ਨਾ। ਇਹ ਸਾਡਾ ਆਪਣਾ ਪਿੰਡ ਹੈ, ਆਪਾਂ ਆਪਣਾ ਨਗਰ ਵਾਸ- ਨਿਵਾਸੀਆਂ ਵਾਸਤੇ, ਆਪਾਂ ਸਾਰਿਆਂ ਦੇ ਵਾਸਤੇ ਕਰਨਾ, ਕਿਉਂਕਿ ਇੱਕ ਤੇ ਐਕਸੀਡੈਂਟ ਕਰਕੇ ਪਿਛਲੇ ਸਾਲ ਤਕਰੀਬਨ ਦੋ ਸਾਲ ਹੋ ਗਏ ਆ, ਇੱਥੇ ਨੌਜਵਾਨ ਮੁੰਡਾ ਐਕਸੀਡੈਂਟ ਹੋ ਕੇ ਮਰ ਗਿਆ ਸੀ। ਉਹਦੀ ਗੱਡੀ ਥੱਲੇ ਗਾਂ ਆ ਗਈ ਸੀ ਤੇ ਨੌਜਵਾਨ ਮਾਂ ਪਿਓ ਦਾ ਪੁੱਤ ਮਰ ਗਿਆ ਸੀ। ਤੇ ਉਹ ਕਾਹਦੇ ਕਰਕੇ? ਭੰਗ ਬੂਟੀ ਕਰਕੇ ਹੀ। ਕਿਉਂਕਿ ਇਹਦੇ ਵਿੱਚ ਪਤਾ ਨਹੀਂ ਲੱਗਦਾ ਕਿਹੜੇ ਵੇਲੇ ਕੁੱਤਾ ਆ ਜਾਣਾ, ਗਾਂ, ਢੱਗਾ, ਵੱਛਾ ਆ ਜਾਣਾ ਕਿਹੜੇ ਵੇਲੇ। ਹਾਂਜੀ, ਉਹ ਤੋਂ ਬਾਅਦ ਫਿਰ ਇਹ ਨਸ਼ਈਆਂ ਦਾ ਅੱਡਾ ਬਣਦਾ ਹੈ, ਚੋਰ ਉਚੱਕਿਆਂ ਦਾ ਅੱਡਾ ਬਣਦਾ। ਉਹਦਾ ਜਦੋਂ ਸਾਫ਼ ਹੋਊਗੀ ਬੂਟੀ, ਪਤਾ ਲੱਗਦਾ ਦੂਰੋਂ, ਹੁਣ ਪਤਾ ਲੱਗਦਾ ਗੁਰੂ ਪਿਆਰੇ, ਉਹ ਦੇਖੋ ਜੀ ਮੋੜ ਤੱਕ ਪਤਾ ਲੱਗਦਾ ਵੀ ਸਾਫ਼ ਕਲੀਅਰ ਰਸਤਾ ਵਾ। ਦੇਖੋ ਕਿੱਦਾਂ ਭੰਗ ਬੂਟੀ ਇਹਦਾ ਫੈਲੀ ਹੋਈ ਸੀ, ਜਿਹਦੇ ਪਤਾ ਨਹੀਂ ਲੱਗਦਾ ਸੀ, ਤੇ ਜੋ ਕਿ ਐਕਸੀਡੈਂਟ ਦਾ ਕਾਰਨ ਬਣਦਾ ਹੈ। ਤੇ ਮੈਂ ਤੇ ਇਹ ਬੇਨਤੀ ਕਰਾਂ ਨੌਜਵਾਨਾਂ ਨੂੰ ਖਾਸ ਕਰਕੇ, ਕਿਉਂਕਿ ਆਪਣਾ ਘਰ ਹੈ ਇਹ, ਤੇ ਆਪਾਂ ਆਪਣੇ ਘਰ ਨੂੰ ਆਪਣਾ ਚੌਗਿਰਦਾ ਸਾਫ਼ ਰੱਖੀਏ। ਸੋ ਬਹੁਤ ਬਹੁਤ ਧੰਨਵਾਦ ਸੇਵਾਦਾਰਾਂ ਦਾ ਵੀ, ਪੱਤਰਕਾਰ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਵੀ ਜਿਨ੍ਹਾਂ ਨੇ ਆਣ ਕੇ, ਤੇ ਬਹੁਤ ਬਹੁਤ ਧੰਨਵਾਦ ਵੀਰ ਜੀ ਤੁਹਾਡਾ ਜੀ।
ਇਸ ਇਲਾਕੇ ਦੇ ਵਿੱਚ ਬਹੁਤ ਵਾਰਦਾਤਾਂ ਹੋ ਰਹੀਆਂ ਨੇ, ਇਸ ਬਾਰੇ ਤੁਸੀਂ ਕੀ ਆਖੋਗੇ?
ਇੱਕ ਤੇ ਨਸ਼ਿਆਂ ਦਾ ਕਾਰਨ ਹੈ ਜੀ ਵੀ ਨੌਜਵਾਨ ਕੰਮ ਨਹੀਂ ਕਰਦੇ, ਵੀ ਕਿਉਂ ਹੱਥੀਂ ਕੰਮ ਕਰਨਾ ਚਾਹੀਦਾ ਸਾਨੂੰ, ਮਹਾਰਾਜ ਨੇ ਕਿਹਾ ਕਿਰਤ ਕਰਨੀ ਹੈ। ਦੇਖੋ ਜਿਹੜੇ ਪ੍ਰਵਾਸੀ ਮਜ਼ਦੂਰ, ਆਪਾਂ ਉਹਨੂੰ ਇਹ ਨਹੀਂ ਕਹਿੰਦੇ, ਬਹੁਤ ਵਧੀਆ ਕਰ ਰਹੇ ਕੰਮ ਉਹ। ਦੇਖੋ ਮਿਹਨਤ ਕਰਕੇ ਉਹ ਆਪਣਾ ਪੇਟ ਪੂਜਾ ਕਰ ਰਹੇ ਆ, ਆਪਣੀਆਂ ਦੁਕਾਨਾਂ ਚਲਾ ਰਹੇ ਆ। ਦੇਖੋ ਉਹਨਾਂ ਨੇ ਕਿੰਨੀ ਤਰੱਕੀ ਕਰ ਲਈ ਹੈ ਭਾਈ। ਸਾਡੇ ਪਿੰਡ ਟਾਂਡੀ ਦੀ ਗੱਲ ਹੈ, ਇੱਥੇ ਫਰੂਟ ਵਾਲੇ ਭਾਈ ਰਹਿੰਦੇ ਤਿੰਨ ਇਕੱਠੇ ਆ। ਉਹਨਾਂ ਦੁਕਾਨਾਂ ਦੋ ਨਡਾਲੇ ਆਪਣੀਆਂ ਲੈ ਲਈਆਂ, ਪ੍ਰਾਪਰਟੀ ਬਣਾ ਲਈ, ਦਸ ਮਰਲੇ ਦਾ ਪਲਾਟ ਲੈ ਲਿਆ, ਕੀ ਮਿਹਨਤ ਕਰਕੇ। ਤੇ ਅਸੀਂ ਅਸੀਂ ਤੇ ਹੱਥ ਤੇ ਹੱਥ ਮਾਰ ਕੇ, ਨਾ ਜੀ ਨਾ, ਮੈਂ ਕਿਉਂ ਕਰਾਂ ਯਾਰ ਕੰਮ, ਨਾਲੀ 'ਚ ਹੱਥ ਕਿਉਂ ਮਾਰਾਂ, ਨਾ ਭਾਈ।
ਆਪਾਂ ਜੇ ਹੱਥੀਂ ਕੰਮ ਕਰਾਂਗੇ, ਮਿਹਨਤ ਕਰਾਂਗੇ ਤੇ ਪ੍ਰਮਾਤਮਾ ਵੀ ਸਹਾਇਤਾ ਕਰਦਾ ਵਾ ਸਾਡੀ। ਸੋ ਬਹੁਤ ਬਹੁਤ ਧੰਨਵਾਦ ਵੀਰ ਜੀ, ਬਹੁਤ ਬਹੁਤ ਤੁਹਾਡਾ ਜੀ। ਤੇ ਆਪਾਂ ਤੇ ਨੌਜਵਾਨ ਕਹੇ ਹੰਭਲਾ ਮਾਰ ਕੇ ਕੰਮ ਕਰਿਆ ਕਰੀਏ ਜੀ, ਨਾਲੇ ਪੁੰਨ, ਨਾਲੇ ਫਲੀਆਂ, ਨਾਲੇ ਸਰੀਰ ਦੀ ਵਰਜਿਸ਼, ਤੇ ਨਾਲੇ ਤੁਹਾਨੂੰ ਭੁੱਖ ਲੱਗੂਗੀ, ਤੇ ਨਾਲੇ ਤੁਹਾਡਾ ਜਿਹੜਾ ਖਿਆਲ ਆ ਦੂਜੇ ਪਾਸੇ ਨਹੀਂ ਜਾਊਗਾ। ਤੇ ਇਹ ਤੇ ਬਹੁਤ ਵਧੀਆ ਅ, ਸਤਿਗੁਰ ਨੇ ਸਾਨੂੰ ਬਖਸ਼ਿਸ਼ ਕੀਤੀ ਹੈ ਵੀ ਸੱਚੇ ਪਾਤਸ਼ਾਹ ਸੇਵਾ ਲੈਂਦਾ ਰਹੇ ਇਸ ਤਰ੍ਹਾਂ ਹੀ। ਤੇ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਹੁਤ ਵਧੀਆ ਇਹਨਾਂ ਨੇ ਵਿਚਾਰ ਆਪਣੇ ਸਾਂਝੇ ਕੀਤੇ ਹਨ ਆਪਣੇ ਏਐਸਆਈ ਸੁਖਦੇਵ ਸਿੰਘ ਟਾਂਡੀ ਤੋਂ। ਹਾਂਜੀ, ਬਹੁਤ ਵਧੀਆ ਇਹਨਾਂ ਨੇ ਆਪਣੇ ਸੁਖਦੇਵ ਸਿੰਘ ਨੇ ਵਿਚਾਰ ਸਾਂਝੇ ਕੀਤੇ ਹਨ। ਪਰਮਾਤਮਾ ਸੁੱਖ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।